ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਥ ਬਚਿੱਤਰ ਨਾਟਕ ਗ੍ਰੰਥ ਲਿਖਿਆ ਤੇ ਤੁਅ ਪ੍ਰਸਾਦ। ਸ੍ਰੀ ਮੁਖ ਬਾਕ ਪਾਤਸ਼ਾਹੀ ਦਸਵੀਂ ਦੋਹਰਾ। ਨਮਸਕਾਰ ਸ੍ਰੀ ਖੜਗ ਕੋ ਕਰੋ ਸੁਹਿਤ ਚਿਤ ਲਾਏ, ਪੂਰਨ ਕਰੋ ਗ੍ਰੰਥ ਇਹ ਤੁਮ ਮੋਹਿ ਕਰਹੁ ਸਹਾਇ। ਤ੍ਰਿਭੰਗੀ ਛੰਦ। ਸ੍ਰੀ ਕਾਲ ਜੀ ਕੀ ਉਸਤਤ। ਖਗ ਖੰਡ ਬਿਹੰਡੰ ਖਲ ਦਲ ਖੰਡੰ ਅਤਰਣ ਮੰਡੰ ਬਰਬੰਡੰ ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ। ਸੁਖ ਸੰਤਾ ਕਰਣੰ ਦੁਰਮਤ ਦਰਣੰ ਕਿਲਬਿਖ ਹਰਣੰ ਅਸ ਸਰਣੰ ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਣ ਮਮ ਪ੍ਰਤਪਾਰਣ ਜੈ ਤੇਗੰ। ਭੁਜੰਗ ਪ੍ਰਿਆਤ ਛੰਦ। ਸਦਾ ਏਕ ਜੋਤਿਅੰ ਅਜੂਨੀ ਸਰੂਪੰ ਮਹਾਦੇਵ ਦੇਵੰ ਮਹਾਭੂਪ ਭੂਪੰ ਨਿਰੰਕਾਰ ਨਿਤਿਅੰ ਨ ਰੂਪੰ ਨਿਰਬਾਣੰ ਨ ਰੂਪੰ ਨਿਰਬਾਣੰ ਕਲੰਕਾਰਣੇਯੰ ਨਮੋ ਖੜਗ ਪਾਣੰ ਨਿਰੰਕਾਰ ਨਿਰਬਿਕਾਰ ਨਿਤਿਅੰ ਨਿਰਾਲੰ ਨ ਬ੍ਰਿਧੰ ਬਿਸੇਖੰ ਨ ਤਰੁਣੰ ਨ ਬਾਲੰ ਨ ਰੰਕੰ ਨ ਰਾਇੰ ਨ ਰੂਪੰ ਨ ਰੇਖੰ ਨ ਰੰਗੰ ਨ ਰਾਗੰ ਅਪਾਰੰ ਅਪੇਖੰ ਨ ਰੂਪੰ ਨ ਰੇਖੰ ਨ ਰੰਗੰ ਨ ਰਾਗੰ ਨ ਨਾਮੰ ਨ ਠਾਮੰ ਮਹਾਜੋਤ ਜਾਗੰ ਨ ਦ્વੈਖੰ ਨ ਭੇਖੰ ਨਿਰੰਕਾਰ ਨਿਤਿਅੰ ਮਹਾਜੋਗ ਜੋਗੰ ਸੋ ਪਰਮੰ ਪਵਿੱਤਿਅੰ ਅਜੇਯੰ ਅਪੇਯੰ ਅਨਾਮੰ ਅਠਾਮੰ ਮਹਾਜੋਗ ਜੋਗੰ ਮਹਾਕਾਮ ਕਾਮੰ ਅਲੇਖੰ ਅਪੇਖੰ ਅਨੀਲੰ ਅਨਾਦੰ ਪਰੇਯੰ ਪਵਿੱਤਰੰ ਸਦਾ ਨਿਰਬਿਖਾਦੰ। ਸੋ ਆਦੰ ਅਨਾਦੰ ਅਨੀਲੰ ਅਨੰਤੰ ਅਦਵੈਖੰ ਅਪੇਖੰ ਮਹੇਸ਼ੰ ਮਹੰਤੰ। ਨਾ ਰੋਖੰ ਨਾ ਸੋਖੰ ਨਾ ਦਰੋਹੰ ਨਾ ਮੋਹੰ ਨਾ ਕਾਮੰ ਨਾ ਕ੍ਰੋਧੰ ਅਜੋਨੀ ਅਜੋਹੰ। ਪਰੇਯੰ ਪਵਿੱਤਰੰ ਪੁਨੀਤੰ ਪੁਰਾਣੰ ਅਜੇਯੰ ਅਪੇਯੰ ਭਵਿਖਯੰ ਭਵਾਣੰ। ਨਾ ਰੋਗੰ ਨਾ ਸੋਗੰ ਸੋ ਨਿਤਯੰ ਨਵੀਨੰ ਅਜਾਇੰ ਸਹਾਇੰ ਪਰਮੰ ਪ੍ਰਬੀਨੰ। ਸੋ ਭੂਤੰ ਭਵਿਖਯੰ ਭਵਾਨੰ ਭਵੇਯੰ ਨਮੋ ਨਿਰਬਿਕਾਰੰ ਨਮੋ ਨਿਰਜੁਰੇਯੰ। ਨਮੋ ਦੇਵ ਦੇਵੰ ਨਮੋ ਰਾਜ ਰਾਜੰ ਨਿਰਾਲੰਬ ਨਿਤਯੰ ਸੋ ਰਾਜਾ ਤਿਰਾਜੰ। ਅਲੇਖੰ ਅਪੇਖੰ ਅਭੂਤੰ ਅਦਵੈਖੰ ਨਾ ਰਾਗੰ ਨਾ ਰੰਗੰ ਨਾ ਰੂਪੰ ਨਾ ਰੇਖੰ।
ਮਹਾਦੇਵ ਦੇਵੰ ਮਹਾਜੋਗ ਜੋਗੰ ਮਹਾਕਾਮ ਕਾਮੰ ਮਹਾਭੋਗ ਭੋਗੰ। ਕਹੂੰ ਰਾਜ ਸੰਗ ਤਾਮਸੰ ਸਾਤ ਕੇਅੰ। ਕਹੂੰ ਨਾਰ ਕੋ ਰੂਪ ਧਾਰੇ ਨਰੇਅੰ। ਕਹੂੰ ਦੇਵੀਅੰ ਦੇਵਤੰ ਦੈਤ ਰੂਪੰ। ਕਹੂੰ ਰੂਪ ਅਨੇਕੰ ਧਾਰੇ ਅਨੂਪੰ। ਕਹੂੰ ਫੂਲ ਹੋਇ ਕੈ ਭਲੇ ਰਾਜ ਫੂਲੇ। ਕਹੂੰ ਭਵਰ ਹੋਇ ਕੈ ਭਲੀ ਭਾਂਤ ਭੂਲੇ। ਕਹੂੰ ਪਉਨ ਹੋਇ ਕੈ ਬਹੇ ਬੇਗ ਐਸੇ। ਕਹੇ ਮੋ ਨ ਆਵੈ ਕਥਉ ਤਾਹੇ ਕੈਸੇ। ਕਹੂੰ ਨਾਦ ਹੋਇ ਕੈ ਭਲੀ ਭਾਂਤ ਬਾਜੇ। ਕਹੂੰ ਪਾਰਦੀ ਹੋਇ ਧਰੇ ਬਾਨ ਰਾਜੇ। ਕਹੂੰ ਮ੍ਰਿਗ ਹੋਇ ਕੈ ਭਲੀ ਭਾਂਤ ਮੋਹੇ। ਕਹੂੰ ਕਾਮ ਕੀਜਿਓ ਧਰੇ ਰੂਪ ਸੋਹੇ। ਨਹੀਂ ਜਾਣ ਜਾਈ ਕਛੂ ਰੂਪ ਰੇਖੰ। ਕਹਾ ਬਾਸ ਤਾਕੋ ਫਿਰੈ ਕੌਣ ਪੇਖੰ। ਕਹਾ ਨਾਮ ਤਾਕੋ ਕਹਾ ਕੈ ਕਹਾਵੈ। ਕਹਾ ਮੈਂ ਬਖਾਨੋ ਕਹੇ ਮੋ ਨ ਆਵੈ। ਨ ਤਾ ਕੋ ਕੋਈ ਤਾਤ ਮਾਤੰ ਨ ਭਾਇੰ। ਨ ਪੁੱਤਰੰ ਨ ਪੌਤਰੰ ਨ ਦਾਇਆ ਨ ਦਾਇੰ। ਨ ਨੇਹੰ ਨ ਗੇਹੰ ਨ ਸੈਨੰ ਨ ਸਾਥੰ। ਮਹਾਰਾਜ ਰਾਜੰ ਮਹਾਨਾਥ ਨਾਥੰ। ਪਰਮੰ ਪੁਰਾਣੰ ਪਵਿੱਤਰੰ ਪਰੇਯੰ। ਅਨਾਦੰ ਅਨੀਲੰ ਅਸੰਭੰ ਅਜੇਯੰ। ਅਭੇਦੰ ਅਛੇਦੰ ਪਵਿੱਤਰੰ ਪ੍ਰਮਾਥੰ। ਮਹਾਦੀਨ ਦੀਨੰ ਮਹਾਨਾਥ ਨਾਥੰ। ਅਦਾਗੰ ਅਦੱਗੰ ਅਲੇਖੰ ਅਪੇਖੰ। ਅਨੰਤੰ ਅਨੀਲੰ ਅਰੂਪੰ ਅਦਵੈਖੰ। ਮਹਾਤੇਜ ਤੇਜੰ ਮਹਾਜਵਾਲ ਜਵਾਲੰ। ਮਹਾਮੰਤਰ ਮੰਤਰੰ ਮਹਾਕਾਲ ਕਾਲੰ। ਕਰੰ ਬਾਮ ਚਾਪਿਅੰ ਕਿਰਪਾਣੰ ਕਰਾਲੰ। ਮਹਾਤੇਜ ਤੇਜੰ ਬਿਰਾਜੈ ਬਿਸਾਲੰ। ਮਹਾਦਾੜ ਦਾੜੰ ਸੋ ਸੋਹੰ ਅਪਾਰੰ। ਜਿਨੈ ਚਰਬੀਅੰ ਜੀਵ ਜਗਿਅੰ ਹਜ਼ਾਰੰ। ਡਮਾ ਡਮ ਡੌਰੂ ਸਿਤਾ ਸੇਤ ਛਤਰੰ। ਹਾ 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 ਹੂਹ ਹਾਸੰ ਝਮਾ ਝਮ ਅਤਰੰ। ਮਹਾ ਘੋਰ ਸ਼ਬਦੰ ਬੱਜੇ ਸੰਖ ਐਸੰ। ਪ੍ਰਲੈ ਕਾਲ ਕੇ ਕਾਲ ਕੀ ਜਵਾਲ ਜੈਸੰ। ਰਸਾਵਲ ਛੰਦ। ਘਣੰ ਘੰਟ ਬਾਜੰ ਧੁਣੰ ਮੇਘ ਲਾਜੰ। ਭਇਓ ਸੱਦ ਏਵੰ ਹੜਿਓ ਨੀਰ ਧੇਵੰ। ਘੁਰੰ ਘੁੰਗਰੇਅੰ ਧੁਣੰ ਨੇਵਰੇਅੰ। ਮਹਾਨਾਦ ਨਾਦੰ ਸੁਰੰ ਨਿਰਬਿਖਾਦੰ। ਸਿਰੰ ਮਾਲ ਰਾਜੰ ਲਖੇ ਰੁਦਰ ਲਾਜੰ। ਸੁਭੇ ਚਾਰ ਚਿਤਰੰ ਪਰਮੰ ਪਵਿੱਤਰੰ। ਮਹਾਗਰਜ ਗਰਜੰ ਸੁਨੈ ਦੂਤ ਲਰਜੰ। ਸ਼ਰਵੰ ਸ਼ਰੋਣ ਸੋਹੰ ਮਹਾਮਾਨ ਮੋਹੰ। ਭੁਜੰਗ ਪ੍ਰਿਆਤ ਛੰਦ। ਸ੍ਰਿਜੇ ਸੇਤਜੰ ਜੇਰਜੰ ਉਤਭੁਜੇਵੰ। ਰਚੇ ਅੰਡਜੰ ਖੰਡ ਬ੍ਰਹਮੰਡ ਏਵੰ। ਦਿਸਾ ਬਿਦਿਸਾਇੰ ਜਿਮੀ ਆਸਮਾਨੰ। ਚਤੁਰ ਵੇਦ ਕਥਯੰ ਕੁਰਾਣੰ ਪੁਰਾਣੰ।
ਰਚੇ ਰੈਣ ਦਿਵਸੰ। ਥੱਪੇ ਸੂਰ ਚੰਦਰੰ ਥਟੇ ਦਈਵ ਦਾਨੋ ਰਚੇ ਬੀਰ ਬਿੰਦਰੰ। ਕਰੀ ਲੋਹ ਕਲਮੰ ਲਿਖਿਓ ਲੇਖ ਮਾਥੰ ਸਭੈ ਜੇਰ ਕੀਨੇ ਬਲੀ ਕਾਲ ਹਾਥੰ। ਕਈ ਮੇਟ ਡਾਰੇ ਉਸਾਰੇ ਬਨਾਏ ਉਪਾਰੇ ਗੜੇ ਫੇਰ ਮੇਟੇ ਉਪਾਏ। ਕਿਰਿਆ ਕਾਲ ਜੂ ਕੀ ਕਿਨੂ ਨਾ ਪਛਾਨੀ ਘਨਿਓ ਪੈ ਬਿਹੈ ਹੈ ਘਨਿਓ ਪੈ ਬਿਹਾਨੀ। ਕਿਤੇ ਕ੍ਰਿਸ਼ਨ ਸੇ ਕੀਟ ਕੋਟੈ ਬਨਾਏ ਕਿਤੇ ਰਾਮ ਸੇ ਮੇਟ ਡਾਰੇ ਉਪਾਏ। ਮਹਾਦੀਨ ਕੇਤੇ ਪ੍ਰਿਥੀ ਮਾਝ ਹੂਏ ਸਮੈ ਆਪਣੀ ਆਪਣੀ ਅੰਤ ਮੂਏ। ਜਿਤੇ ਔਲੀਆ ਅੰਬੀਆ ਹੋਏ ਬੀਤੇ ਤਿਤਿਓ ਕਾਲ ਜੀਤਾ ਨਾ ਤੇ ਕਾਲ ਜੀਤੇ। ਜਿਤੇ ਰਾਮ ਸੇ ਕ੍ਰਿਸ਼ਨ ਹੋਏ ਬਿਸਨ ਆਏ ਤਿਤਿਓ ਕਾਲ ਖਾਪਿਓ ਨਾ ਤੇ ਕਾਲ ਘਾਏ। ਜਿਤੇ ਇੰਦਰ ਸੇ ਚੰਦਰ ਸੇ ਹੋਤ ਆਏ ਤਿਤਿਓ ਕਾਲ ਖਾਪਾ ਨਾ ਤੇ ਕਾਲ ਘਾਏ। ਜਿਤੇ ਔਲੀਆ ਅੰਬੀਆ ਗੌਸ ਹੁਐ ਹੈ ਸਭੈ ਕਾਲ ਕੇ ਅੰਤ ਦਾੜਾ ਤਲੈ ਹੈ। ਜਿਤੇ ਮਾਨ ਦਾਤਾਦ ਰਾਜਾ ਸੁਹਾਏ ਸਭੈ ਬਾਂਧ ਕੈ ਕਾਲ ਜੇਲੈ ਚਲਾਏ। ਜਿਨੈ ਨਾਮ ਤਾ ਕੋ ਉਚਾਰੋ ਉਬਾਰੇ ਬਿਨਾ ਸਾਮ ਤਾ ਕੀ ਲਖੇ ਕੋਟ ਮਾਰੇ। ਰਸਾਵਲ ਛੰਦ ਤੁਐ ਪ੍ਰਸਾਦ ਚਮਕਹਿ ਕਿਰਪਾਣੰ ਅਭੂਤੰ ਭਿਆਣੰ ਧੁਣੰ ਨੇਵਰਾਇੰ ਘੁਰੰ ਘੁੰਗਰਣਾ ਘੁੰਗਰਿਆਣੰ। ਧੁਣੰ ਨੇਵਰਾਣੰ ਘੁਰੰ ਘੁੰਗਰਿਆਣੰ ਚਤੁਰ ਬਾਹ ਚਾਰੰ ਨਿਰਜੂਟੰ ਸੁਧਾਰੰ ਗਦਾ ਪਾਸ ਸੋਹੰ ਜਮੰ ਮਾਨ ਮੋਹੰ। ਸੁਭੰ ਜੀਭ ਜਵਾਲੰ ਸੋ ਦਾੜਾ ਕਰਾਲੰ ਬੱਜੀ ਬੰਬ ਸੰਖੰ ਉਠੇ ਨਾਦ ਬੰਖੰ। ਸੁਭੰ ਰੂਪ ਸਿਆਮੰ ਮਹਾ ਸੋਭ ਧਾਮੰ ਛਬੇ ਚਾਰ ਚਿੱਤਰੰ ਪਰਿਯੰ ਪਵਿੱਤਰੰ। ਭੁਜੰਗ ਪ੍ਰਿਆਤ ਛੰਦ ਸਿਰੰ ਸੇਤ ਛਤਰੰ ਸੋ ਸੁਭੰ ਬਿਰਾਜੰ। ਲਖੇ ਛੈਲ ਛਾਇਆ ਕਰੇ ਤੇਜ ਲਾਜੰ ਬਿਸਾਲਾਲ ਨੈਣੰ ਮਹਾਰਾਜ ਸੋਹੰ। ਢਿਗੰ ਅੰਸਮਾਲੰ ਹਸੰ ਕੋਟ ਕਰੋਹੰ ਕਹੂੰ ਰੂਪ ਧਾਰੇ ਮਹਾਰਾਜ ਸੋਹੰ। ਕਹੂੰ ਦੇਵ ਕੰਨਿਆਨ ਕੇ ਮਾਨ ਮੋਹੰ ਕਹੂੰ ਬੀਰ ਹੁਐ ਕੈ ਧਰੇ ਬਾਨ ਪਾਨੰ ਕਹੂੰ ਭੂਪ ਹੁਐ ਕੈ ਬਜਾਏ ਨਿਸ਼ਾਨੰ। ਰਸਾਵਲ ਛੰਦ ਧਨੁਰਬਾਨ ਧਾਰੇ ਛਕੇ ਛੈਲ ਭਾਰੇ ਲਏ ਖੱਗ ਐਸੇ ਮਹਾਬੀਰ ਜੈਸੇ। ਜੁਰੇ ਜੰਗ ਜੋਰੰ ਕਰੇ ਜੁਧ ਘੋਰੰ। ਕਿਰਪਾ ਨਿਧ ਦਿਆਲੰ ਸਦਾਇੰ ਕਿਰਪਾਲੰ। ਸਦਾ ਏਕ ਰੂਪੰ ਸਭੈ ਲੋਕ ਭੂਪੰ ਅਜੇਯੰ ਅਜਾਇੰ ਸਰਨਿਯੰ ਸਹਾਇੰ। ਤਪੈ ਖੱਗ ਪਾਨੰ ਮਹਾਲੋਕ ਦਾਨੰ ਭਵਿਖਯੰ ਭਵੇਯੰ ਨਮੋ ਨਿਰਜੁਰੇਯੰ। ਮਦੋ ਮਾਨ ਮੁੰਡੰ ਸੁਭੰ ਰੁੰਡ ਝੁੰਡੰ ਸਿਰੰ ਸੇਤ ਛਤਰੰ ਲਸੰ ਹਾਥ ਅਤਰੰ। ਸੁਣੇ ਨਾਦ ਭਾਰੀ ਤਰਸੇ ਛਤਰ ਧਾਰੀ ਦਿਸਾ ਬਸਤਰ ਰਾਜੰ ਸੁਣੇ ਦੋਖ ਭਾਜੰ। ਸੁਣੇ ਗੱਦ ਸੱਦੰ ਅਨੰਤੰ ਬਿਹੱਦੰ ਘਟਾਕ ਜਾਣ ਸਿਆਮੰ ਦੁਤੰ ਅਬਿਰਾਮੰ। ਦੁਤੰ ਅਬਿਰਾਮੰ।
ਚਤੁਰਬਾਹ ਚਾਰੰ ਕਰੀਟੰ ਸੁਧਾਰੰ ਗਦਾ ਸੰਖ ਚੱਕਰੰ ਦਿਪੈ ਕਰੂਰ ਬਕਰੰ। ਨਰਾਜ ਛੰਦ। ਅਨੂਪ ਰੂਪ ਰਾਜਿਅੰ ਨਿਹਾਰ ਕਾਮ ਲਾਜਿਅੰ ਅਲੋਕ ਲੋਕ ਸੋਭਿਅੰ ਬਿਲੋਕ ਲੋਕ ਲੋਭਿਅੰ ਚਮਕ ਚੰਦਰ ਸੀਸਿਅੰ ਰਹਿਓ ਲੱਜਾਏ ਈਸਿਅੰ। ਸੋ ਸੋਭ ਨਾਗ ਭੂਖਣੰ ਅਨੇਕ ਦੁਸ਼ਟ ਦੂਖਣੰ ਕਿਰਪਾਨ ਪਾਣ ਧਾਰੀਅੰ ਕਰੋਰ ਪਾਪ ਟਾਰੀਅੰ ਗਦਾ ਗ੍ਰਿਸ਼ਟ ਪਾਣਿਅੰ ਕਮਾਨ ਬਾਣ ਤਾਣਿਅੰ ਸਬਦ ਸੰਖ ਬੱਜਿਅੰ ਕਣੰਕ ਘੁੰਗਰ ਗੱਜਿਅੰ। ਸਰਨ ਨਾਥ ਤੋਰੀਅੰ ਉਬਾਰ ਲਾਜ ਮੋਰੀਅੰ ਅਨੇਕ ਰੂਪ ਸੋਹੀਅੰ ਵਿਸੇਖ ਦੇਵ ਮੋਹੀਅੰ ਅਦੇਵ ਦੇਵ ਦੇਵਲੰ ਕਿਰਪਾ ਕਿਰਪਾ ਨਿਧਾਨ ਕੇਵਲੰ। ਸੋ ਆਦ ਅੰਤ ਏਕਿਅੰ ਧਰੇ ਸੋ ਰੂਪ ਅਨੇਕਿਅੰ ਕਿਰਪਾਨ ਪਾਣ ਰਾਜਈ ਬਿਲੋਕ ਪਾਪ ਭਾਜਈ ਅਲੰਕ੍ਰਿਤੰ ਸੋ ਦੇਹਿਅੰ ਤਨੋ ਮਨੋ ਕੇ ਮੋਹਿਅੰ। ਕਮਾਨ ਬਾਣ ਧਾਰਹੀ ਅਨੇਕ ਸਤਰ ਟਾਰਹੀ ਕਮਕ ਘੁੰਗਰੰ ਸੁਰੰ ਨਵੰ ਨਨਾਦ ਨੂਪਰੰ ਪ੍ਰਜਵਾਲ ਬਿਜੁਲੰ ਜੁਲੰ ਪਵਿੱਤਰ ਪਰਮ ਨਿਰਮਲੰ। ਤੋਟਕ ਛੰਦ ਤੁਐ ਪ੍ਰਸਾਦ। ਨਵ ਨੇਵਰ ਨਾਦ ਸੁਰੰ ਨਿਰਮਲੰ ਮੁਖ ਬਿਜੁਲ ਜਵਾਲ ਘਣੰ ਪ੍ਰਜੁਲੰ ਮਦਰਾ ਕਰ ਮਤ ਮਹਾ ਭਬਕੰ ਬਨ ਮੈਂ ਮਨੋ ਬਾਗ ਬੱਚਾ ਬਬਕੰ। ਭਵ ਭੂਤ ਭਵਿਖ ਭਵਾਨ ਭਵੰ ਕਲ ਕਾਰਣ ਉਬਾਰਣ ਏਕ ਤੁਅੰ। ਸਭ ਠੌੜ ਨਿਰੰਤਰ ਨਿਤ ਨਯੰ ਮ੍ਰਿਦ ਮੰਗਲ ਰੂਪ ਤੁਯੰ ਸੁਭਯੰ। ਦ੍ਰਿੜ ਦਾੜ ਕਰਾਲ ਦ્વੈ ਸੇਤ ਉਦੰ ਜਿਹ ਭਾਜਤ ਦੁਸ਼ਟ ਬਿਲੋਕ ਜੁਦੰ ਮਦ ਮਤ ਕਿਰਪਾਨ ਕਰਾਲ ਧਰੰ ਜੈ ਸਦ ਸੁਰਾਸੁਰਿਅੰ ਉਚਰੰ ਨਵ ਕਿੰਕਣ ਨੇਵਰ ਨਾਦ ਹੁਅੰ। ਚਲ ਚਾਲ ਸਭਾ ਚਲ ਕੰਪ ਭੂਅੰ। ਘਣ ਘੁੰਗਰ ਘੰਟਣ ਘੋਰ ਸੁਰੰ। ਚਰ ਚਾਰ ਚਰਾ ਚਰਿਅੰ ਹੁਹਰੰ। ਚਲ ਚੌਦਹੂੰ ਚੱਕਰਨ ਚੱਕਰ ਫਿਰੰ ਬਡਵੰ ਘਟਵੰ ਹਰੀਅੰ ਸੁਭਰੰ। ਜਗ ਜੀਵ ਜਿਤੇ ਜਲਿਅੰ ਥਲਿਅੰ ਅਸ ਕੋ ਜੋ ਤਵਾਏ ਸੁਯੰ ਤਵਾਏ ਸੁਅੰ ਮਲਿਅੰ। ਘਟ ਭਾਦਵ ਮਾਸ ਕੀ ਜਾਣ ਸੁਭੰ ਤਾਵ ਤਨ ਸਾਵਰੇ ਰਾਵ ਰੇਅੰ ਹੁਲਸੰ। ਰਦ ਪੰਗਤ ਦਾਮਨੀਅੰ ਦਮਕੰ ਘਨ ਘੁੰਗਰ ਘੰਟ ਸੁਰੰ ਘਮਕੰ। ਭੁਜੰਗ ਪ੍ਰਿਆਤ ਛੰਦ। ਘਟਾ ਸਾਵਣੰ ਜਾਨ ਸਿਆਮੰ ਸੁਹਾਇੰ ਮਣੀ ਨੀਲ ਨਗਿਅੰ ਲਖੰ ਸੀਸ ਨਿਆਇੰ। ਮਹਾ ਸੁੰਦਰ ਸਿਆਮੰ ਮਹਾ ਅਭਿਰਾਮੰ ਮਹਾ ਰੂਪ ਰੂਪੰ ਮਹਾ ਕਾਮ ਕਾਮੰ। ਫਿਰੈ ਚੱਕਰ ਚੌਦਹੂੰ ਪੁਰੀਅੰ ਮਧਿਆਣੰ ਈਸੋ ਕੌਣ ਬੀਅੰ ਫਿਰੈ ਆਏ ਸਾਣੰ। ਕਹੋ ਕੁੰਟ ਕੌਨੈ ਬਿਖੈ ਬਾ ਭਾਜ ਬਾਚੈ ਸਭੰ ਸੀਸ ਕੇ ਸੰਗ ਸ੍ਰੀ ਕਾਲ ਨਾਚੈ।
ਕਰੇ ਕੋਟ ਕੋਊ ਧਰੇ ਕੋਟ ਓਟੰ, ਬਚੈ ਗੋ ਨ ਕਿਉ ਹੂੰ ਕਰੈ ਕਾਲ ਚੋਟੰ। ਲਿਖੰ ਜੰਤਰ ਕੇਤੇ ਪੜੰ ਮੰਤਰ ਕੋਟੰ, ਬਿਨਾ ਸਰਨ ਤਾ ਕੀ ਨਹੀਂ ਔਰ ਓਟੰ। ਲਿਖੰ ਜੰਤਰ ਥਾਕੇ ਪੜੰ ਮੰਤਰ ਹਾਰੇ, ਕਰੇ ਕਾਲ ਤੇ ਅੰਤ ਲੈ ਕੈ ਵਿਚਾਰੇ। ਕਿਤਿਓ ਤੰਤਰ ਸਾਧੇ ਜੋ ਜਨਮੰ ਬਿਤਾਇਓ, ਭਏ ਫੋਕਟੰ ਕਾਜ ਏਕੈ ਨ ਆਇਓ। ਕਿਤੇ ਨਾਸ ਮੂੰਦੈ ਭਏ ਬ੍ਰਹਮਚਾਰੀ, ਕਿਤੇ ਕੰਠ ਕੰਠੇ ਜਟਾ ਸੀਸ ਧਾਰੀ। ਕਿਤੇ ਚੀਰ ਕਾਨੰ ਜੁਗੀਸੰ ਕਹਾਇੰ, ਸਭੇ ਫੋਕਟੰ ਧਰਮ ਕਾਮੰ ਨ ਆਇੰ। ਮਦ ਕੀਟਬੰ ਰਾਛਸੇ ਸੇ ਬਲੀਅੰ, ਸਮੈ ਆਪਣੀ ਕਾਲ ਤੇਊ ਦਲੀਅੰ। ਭਏ ਸੁੰਭ ਨੈ ਸੁੰਭ ਸ੍ਰੋਣੰਤ ਬੀਜੰ, ਤੇਊ ਕਾਲ ਕੀਨੇ ਪੁਰੇਜੇ ਪੁਰੇਜੰ। ਬਲੀ ਪ੍ਰਿਥੀਅੰ ਮਾਨ ਦਾਤਾ ਮਹੀਪੰ, ਜਿਨੈ ਰਥ ਚੱਕਰੰ ਕੀਏ ਸਾਤ ਦੀਪੰ। ਭੁਜੰ ਭੀਮ ਭਰਥੰ ਜਗੰ ਜੀਤ ਡੰਡਿਅੰ, ਤਿਨੈ ਅੰਤ ਕੇ ਅੰਤ ਕਉ ਕਾਲ ਖੰਡਿਅੰ। ਜਿਨੈ ਦੀਪ ਦੀਪੰ ਦੁਹਾਈ ਫਿਰਾਈ, ਭੁਜਾ ਦੰਡ ਦੈ ਛੋਣ ਛਤਰੰ ਛਿਨਾਈ। ਕਰੇ ਜਗ ਕੋਟੰ ਜਸੰ ਅਨੇਕ ਲੀਤੇ, ਵਹੈ ਬੀਰ ਬੰਕੇ ਬਲੀ ਕਾਲ ਜੀਤੇ। ਕਈ ਕੋਟ ਲੀਨੇ ਜਿਨੈ ਦੁਰਗ ਢਾਹੇ, ਕਿਤੇ ਸੂਰ ਬੀਰਾਨ ਕੇ ਸੈਨ ਗਾਹੇ। ਕਈ ਜੰਗ ਕੀਨੇ ਸੋ ਸਾਕੇ ਪਵਾਰੇ, ਵਹੈ ਦੀਨ ਦੇਖੇ ਗਿਰੇ ਕਾਲ ਮਾਰੇ। ਜਿਨੈ ਪਾਤਸਾਹੀ ਕਰੀ ਕੋਟ ਜੁਗਿਅੰ, ਰਸੰ ਆਨ ਰਸੰ ਭਲੀ ਭਾਂਤ ਭੁਗਿਅੰ। ਵਹੈ ਅੰਤ ਕੋ ਪਾਵ ਨਾਗੇ ਪਧਾਰੇ, ਗਿਰੇ ਦੀਨ ਦੇਖੇ ਹਠੀ ਕਾਲ ਮਾਰੇ। ਜਿਨੈ ਖੰਡੀਅੰ ਦੰਡ ਧਾਰੰ ਅਪਾਰੰ, ਕਰੇ ਚੰਦਰਮਾ ਸੂਰ ਚੇਰੇ ਦੁਆਰੰ। ਜਿਨੇ ਇੰਦਰ ਸੇ ਜੀਤ ਕੈ ਛੋੜ ਡਾਰੇ, ਵਹੈ ਦੀਨ ਦੇਖੇ ਗਿਰੇ ਕਾਲ ਮਾਰੇ। ਰਸਾਵਲ ਛੰਦ। ਜਿਤੇ ਰਾਮ ਹੂਏ ਸਭੈ ਅੰਤ ਮੂਏ, ਜਿਤੇ ਕ੍ਰਿਸ਼ਨ ਹੋਏ ਹੈ ਸਭੈ ਅੰਤ ਜੈ ਹੈ। ਜਿਤੇ ਦੇਵ ਹੋਸੀ ਸਭੈ ਅੰਤ ਜਾਸੀ, ਜਿਤੇ ਬੋਧ ਹੋਏ ਹੈ ਸਭੈ ਅੰਤ ਛੈ ਹੈ। ਜਿਤੇ ਦੇਵ ਰਾਇੰ ਸਭੈ ਅੰਤ ਜਾਇੰ, ਜਿਤੇ ਦਈਤ ਏਸੰ ਤਿਤਿਓ ਕਾਲ ਲੇਸੰ। ਨਰਸਿੰਘਾਵਤਾਰੰ ਵਹੇ ਕਾਲ ਮਾਰੰ, ਬਡੋ ਡੰਡ ਧਾਰੀ ਹਣਿਓ ਕਾਲ ਭਾਰੀ। ਦਿਜੰ ਬਾਵਨੇਅੰ ਹਣਿਓ ਕਾਲ ਤੇਅੰ, ਮਹਾ ਮੱਛ ਮੁੰਡੰ ਫਦਿਓ ਕਾਲ ਝੁੰਡੰ। ਜਿਤੇ ਹੋਏ ਬੀਤੇ ਤਿਤੇ ਕਾਲ ਜੀਤੇ, ਜਿਤੇ ਸਰਨ ਜੈ ਹੈ ਤਿਤਿਓ ਰਾਖ ਲੈ ਹੈ। ਭੁਜੰਗ ਪ੍ਰਿਆਤ ਛੰਦ। ਬਿਨਾ ਸਰਨ ਤਾ ਕੀ ਨ ਔਰੈ ਉਪਾਇੰ, ਕਹਾ ਦੇਵ ਦਈਤੰ ਕਹਾ ਰੰਕ ਰਾਇੰ। ਕਹਾ ਪਾਤਸਾਹੰ ਕਹਾ ਉਮਰਾਇੰ, ਬਿਨਾ ਸਰਨ ਤਾ ਕੀ ਨ ਕੋਟੈ ਉਪਾਇੰ। ਜਿਤੇ ਜੀਵ ਜੰਤੰ ਦੁਨੀਅੰ ਉਪਾਇੰ, ਸਭੈ ਅੰਤ ਕਾਲੰ ਬਲੀ ਕਾਲ ਘਾਇੰ।
ਬਿਨਾ ਸਰਨ ਤਾਕੀ ਨਹੀਂ ਔਰ ਓਟੰ, ਲਿਖੰ ਜੰਤਰ ਕੇਤੇ ਪੜੇ ਮੰਤਰ ਕੋਟੰ। ਨਿਰਾਜ ਛੰਦ। ਜਿਤੇ ਕੇ ਰਾਜ ਰੰਕਿਅੰ ਹਨੇ ਸੋ ਕਾਲ ਬੰਕਿਅੰ, ਜਿਤੇਕ ਲੋਕ ਪਾਲਿਅੰ ਨਿਦਾਨ ਕਾਲ ਦਾਲਿਅੰ, ਕਿਰਪਾਨ ਪਾਣ ਜੇ ਜਪੈ ਅਨੰਤ ਥਾਟ ਤੇ ਥਪੈ। ਜਿਤੇਕ ਕਾਲ ਧਿਆਏ ਹੈ ਜਗਤ ਜੀਤ ਜਾਏ ਹੈ, ਬਚਿੱਤਰ ਚਾਰ ਚਿੱਤਰਿਅੰ ਪਰਮੰ ਪਰਮਿਅੰ ਪਵਿੱਤਰਿਅੰ, ਅਲੋਕ ਰੂਪ ਰਾਜਿਅੰ ਸੁਣੇ ਸੋ ਪਾਪ ਭਾਜਿਅੰ। ਵਿਸਾਲ ਲਾਲ ਲੋਚਨੰ ਬੇਅੰਤ ਪਾਪ ਮੋਚਨੰ, ਚਮਕ ਚੰਦਰ ਚਾਰਿਅੰ ਅਗੀ ਅਨੇਕ ਤਾਰਿਅੰ। ਰਸਾਵਲ ਛੰਦ। ਜਿਤੇ ਲੋਕ ਪਾਲੰ ਤਿਤੇ ਜੇਰ ਕਾਲੰ, ਜਿਤੇ ਸੂਰ ਚੰਦਰੰ ਕਹਾ ਇੰਦਰੰ ਬਿੰਦਰੰ। ਭੁਜੰਗ ਪ੍ਰਿਆਤ ਛੰਦ। ਫਿਰੈ ਚੌਦਹੂੰ ਲੋਕਿਅੰ ਕਾਲ ਚੱਕਰੰ, ਸਭੈ ਨਾਥ ਨਾਥੇ ਭ੍ਰਮੰ ਭਉ ਬਕਰੰ। ਕਹਾ ਰਾਮ ਕ੍ਰਿਸ਼ਨੰ ਕਹਾ ਚੰਦ ਸੂਰੰ, ਸਭੈ ਹਾਥ ਬਾਧੇ ਖਰੇ ਕਾਲ ਹਜੂਰੰ। ਸਵਈਆ। ਕਾਲ ਹੀ ਪਾਏ ਭਇਓ ਭਗਵਾਨ, ਸੋ ਜਗਤ ਯਾ ਜਗ ਜਾ ਕੀ ਕਲਾ ਹੈ। ਕਾਲ ਹੀ ਪਾਏ ਭਇਓ ਬ੍ਰਹਮਾ ਸਿਵ, ਕਾਲ ਹੀ ਪਾਏ ਭਇਓ ਜੁਗੀਆ ਹੈ। ਕਾਲ ਹੀ ਪਾਏ ਸੁਰਾਸੁਰ ਗੰਧਰਬ, ਜਛ ਭੁਜੰਗ ਦਿਸਾ ਬੇਦਿਸਾ ਹੈ। ਔਰ ਸਕਾਲ ਸਭੈ ਬਸ ਕਾਲ ਕੇ, ਏਕ ਹੀ ਕਾਲ ਅਕਾਲ ਸਦਾ ਹੈ। ਭੁਜੰਗ ਪ੍ਰਿਆਤ ਛੰਦ। ਨਮੋ ਦੇਵ ਦੇਵੰ ਨਮੋ ਖੜਗ ਧਾਰੰ, ਸਦਾ ਏਕ ਰੂਪੰ ਸਦਾ ਨਿਰਬਿਕਾਰੰ, ਨਮੋ ਰਾਜਸੰ ਸਾਤਕੰ ਤਾਮਸੇਅੰ, ਨਮੋ ਨਿਰਬਿਕਾਰੰ ਨਮੋ ਨਿਰਜੁਰੇਅੰ। ਰਸਾਵਲ ਛੰਦ। ਨਮੋ ਬਾਣ ਪਾਣੰ ਨਮੋ ਨਿਰਭਿਆਣੰ, ਨਮੋ ਦੇਵ ਦੇਵੰ ਭਵਾਨੰ ਭਵੇਅੰ। ਭੁਜੰਗ ਪ੍ਰਿਆਤ ਛੰਦ। ਨਮੋ ਖੱਗ ਖੰਡੰ ਕਿਰਪਾਣੰ ਕਟਾਰੰ, ਸਦਾ ਏਕ ਰੂਪੰ ਸਦਾ ਨਿਰਬਿਕਾਰੰ, ਨਮੋ ਬਾਣ ਪਾਣੰ ਨਮੋ ਦੰਡ ਧਾਰਿਅੰ, ਜਿਨੈ ਚੌਦਹੂੰ ਲੋਕ ਜੋਤੰ ਬਿਥਾਰਿਅੰ। ਨਮਸਕਾਰਿਅੰ ਮੋਰ ਤੀਰੰ ਤੁਫੰਗੰ, ਨਮੋ ਖੱਗ ਅਦੱਗੰ ਅਭੇਅੰ ਅਭੰਗੰ ਗਦਾਇੰ ਗ੍ਰਿਸ਼ਟੰ, ਨਮੋ ਸਹਿਥੀਅੰ ਜਿਨੈ ਤੁਲੀਅੰ ਬੀਰ ਬੀਓ ਨਾ ਬੀਅੰ। ਰਸਾਵਲ ਛੰਦ। ਨਮੋ ਚੱਕਰਪਾਣੰ ਅਭੂਤੰ ਭਿਆਣੰ, ਨਮੋ ਉਗਰ ਦਾੜੰ ਮਹਾਗ੍ਰਿਸ਼ਟ ਗਾੜੰ, ਨਮੋ ਤੀਰ ਤੋਪੰ ਜਿਨੈ ਸਤਰ ਕੋਪੰ, ਨਮੋ ਧੋਪ ਪੱਟੰ ਜਿਨੈ ਦੁਸ਼ਟ ਦੱਟੰ। ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇਅੰ। ਸਵਈਆ। ਮੇਰ ਕਰੋ ਤ੍ਰਿਣ ਤੇ ਮੋਹਿ ਜਾਹੇ, ਗਰੀਬ ਨਿਵਾਜ ਨਾ ਦੂਸਰ ਤੋ ਸੋ। ਭੂਲ ਛਿਮੋ ਹਮਰੀ ਪ੍ਰਭ ਆਪ, ਨਾ ਭੂਲਨ ਹਾਰ ਕਹੂੰ ਕੋਊ ਮੋ ਸੋ। ਸੇਵ ਕਰੀ ਤੁਮਰੀ ਤਿਨ ਕੇ, ਸਭ ਹੀ ਗ੍ਰਹਿ ਦੇਖੀਅਤ ਦਰਬ ਦਰਬ ਭਰੋ ਸੋ। ਯਾ ਕਲ ਮੈਂ ਸਭ ਕਾਲ ਕਿਰਪਾਨ ਕੇ, ਭਾਰੀ ਭੁਜਾਨ ਕੋ ਭਾਰੀ ਭਰੋਸੋ।
ਸੁੰਭ ਨਿਸੁੰਭ ਸੇ ਕੋਟ ਨਿਸਾਚਰ, ਜਾਹੇ ਛਿਨੇਕ ਬਿਖੈ ਹਨ ਡਾਰੇ। ਧੂਮਰ ਲੋਚਨ ਚੰਡ ਔ ਮੁੰਡ ਸੇ, ਮਾਹਖ ਸੇ ਪਲ ਬੀਚ ਨਿਵਾਰੇ। ਚਾਮਰ ਸੇ ਰਣ ਚਿਛੁਰ ਸੇ, ਰਕ ਤਿੱਛਣ ਸੇ ਝਟ ਦੈ ਝਝਕਾਰੇ। ਐਸੋ ਸੋ ਸਾਹਿਬ ਪਾਏ, ਕਹਾ ਪ੍ਰਵਾਹ ਰਹੀ ਇਹ ਦਾਸ ਤਿਹਾਰੇ। ਮੁੰਡਹੁ ਸੇ ਮਦ ਕੀਟਬ ਸੇ, ਮੁਰ ਸੇ ਅਘ ਸੇ ਜਿਨ ਕੋਟ ਦਲੇ ਹੈ। ਓਟ ਕਰੀ ਕਬਹੂ ਨ ਜਿਨੈ ਰਣ, ਚੋਟ ਪਰੀ ਪਗ ਦ્વੈ ਨ ਟਲੇ ਹੈ। ਸਿੰਧ ਬਿਖੈ ਜੇ ਨਾ ਬੁੱਢੇ ਨਿਸਾ ਜੇ ਨਾ ਬੂਡੇ ਨਿਸਾਚਰ, ਪਾਵਕ ਬਾਣ ਬਹੇ ਨ ਜਲੇ ਹੈ। ਤੇ ਅਸ ਲੋਕ ਤੇ ਅਸ ਤੋਰ ਬਿਲੋਕ ਅਲੋਕ, ਸੋ ਲਾਜ ਕੋ ਛਾਡ ਕੈ ਭਾਜ ਚੱਲੇ ਹੈ। ਰਾਵਣ ਸੇ ਮਹਿ ਰਾਵਣ ਸੇ, ਘਟ ਘਟ ਕਾਨਹੁ ਸੇ ਪਲ ਬੀਚ ਪਛਾਰੇ। ਬਾਰਦ ਨਾਦ ਅਕੰਪਨ ਸੇ, ਜਗ ਜੰਗ ਜੁਰੇ ਜਿਨ ਸਿਉ ਜਮ ਹਾਰੇ। ਕੁੰਭ ਅਕੁੰਭ ਸੇ ਜੀਤ ਸਭੈ ਜਗ, ਸਾਤਹੂੰ ਸਿੰਧ ਹਥਿਆਰ ਪਖਾਰੇ। ਜੇ ਜੇ ਹੁਤੇ ਅਕਟੇ ਬਿਕਟੇ, ਸੋ ਕਟੇ ਕਰ ਕਾਲ ਕਿਰਪਾਨ ਕੇ ਮਾਰੇ। ਜੋ ਕਹੂੰ ਕਾਲ ਤੇ ਭਾਜ ਕੇ ਬਾਚੀਅਤ, ਤੋ ਕਿਹ ਕੁੰਟ ਕਹੋ ਭਜ ਜਈਐ। ਆਗੇ ਹੂੰ ਕਾਲ ਧਰੇ ਅਸ ਗਾਜਤ, ਛਾਜਤ ਹੈ ਜਿਹ ਤੇ ਨਸ ਅਈਐ। ਐਸੋ ਨ ਐਸੋ ਨ ਕੈ ਗਇਓ ਕੋਈ ਸੋ ਦਾਵ ਰੇ, ਜਾਹੇ ਉਪਾਵ ਸੋ ਘਾਵ ਬਚਈਐ। ਜਾ ਤੇ ਨ ਛੂਟੀਐ ਮੂੜ ਕਹੂੰ, ਹਸ ਤਾ ਕੀ ਨ ਕਿਉ ਸਰਣਾਗਤ ਜਈਐ। ਕ੍ਰਿਸ਼ਨ ਔ ਬਿਸ਼ਨ ਜਪੇ ਤੁਹਿ ਕੋਟਿਕ, ਰਾਮ ਰਹੀਮ ਭਲੀ ਬਿਧ ਧਿਆਇਓ। ਬ੍ਰਹਮ ਜਪਿਓ ਅਰ ਸੰਭ ਥਪਿਓ, ਤਿਹ ਤੇ ਤੋਹਿ ਕੋ ਕਿਨਹੂ ਨਾ ਬਚਾਇਓ। ਕੋਟ ਕਰੀ ਤਪਸਾ ਦਿਨ ਕੋਟਿਕ, ਕਾਹੂ ਨ ਕੌਡੀ ਕੌਡੀ ਕੋ ਕਾਮ ਕਢਾਇਓ। ਕਾਮ ਕਾ ਮੰਤਰ ਕਸੀਰੇ ਕੇ ਕਾਮ ਨਾ, ਕਾਲ ਕੋ ਘਾਉ ਕਿਨਹੂ ਨਾ ਬਚਾਇਓ। ਕਾਹੇ ਕੋ ਕੂਰ ਕਰੇ ਤਪਸਾ ਇਨਕੀ, ਕੋਊ ਕੌਡੀ ਕੇ ਕਾਮ ਨ ਐ ਹੈ। ਤੋਹਿ ਬਚਾਏ ਸਕੈ ਕਹੋ ਕੈਸੇ ਕੈ, ਆਪਨ ਘਾਵ ਬਚਾਏ ਨ ਐ ਹੈ। ਕੋਪ ਕਰਾਲ ਕੀ ਪਾਵਕ ਕੁੰਡ ਮੈਂ, ਆਪ ਟੰਗਿਓ ਤਿਮ ਤੋਹਿ ਟੰਗੈ ਹੈ। ਚੇਤ ਰੇ ਚੇਤ ਅਜੋ ਜੀਅ ਮੈਂ ਜੜ, ਕਾਲ ਕਿਰਪਾ ਬਿਨ ਕਾਮ ਨ ਐ ਹੈ। ਤਾਹੇ ਪਛਾਨਤ ਹੈ ਨ ਮਹਾਪਸ, ਜਾ ਕੋ ਪ੍ਰਤਾਪ ਤੇਹੂੰ ਪੁਰ ਮਾਹੀ। ਪੂਜਤ ਹੈ ਪਰਮੇਸ਼ਰ ਕੈ, ਜਿਹ ਕੈ ਪਰਸੈ ਪਰਲੋਕ ਪਰਾਹੀ। ਪਾਪ ਕਰੋ ਪਰਮਾਰਥ ਕੈ, ਜਿਹ ਪਾਪਨ ਤੇ ਅਤ ਪਾਪ ਲੱਜਾਹੀ। ਪਾਏ ਪਰੋ ਪਰਮੇਸ਼ਰ ਕੇ, ਜੜ ਪਾਹਨ ਮੈਂ ਪਰਮੇਸ਼ਰ ਨਾਹੀ। ਪਾਏ ਪਰੋ ਪਰਮੇਸ਼ਰ ਕੇ, ਜੜ ਪਾਹਨ ਮੈਂ ਪਰਮੇਸ਼ਰ ਨਾਹੀ। ਮੋਨ ਭਜੇ ਨਹੀਂ ਮਾਨ ਤਜੇ ਨਹੀਂ, ਭੇਖ ਸਜੇ ਨਹੀਂ ਮੂੰਡ ਮੁਡਾਏ। ਕੰਠ ਨ ਕੰਠੀ ਕਠੋਰ ਧਰੈ, ਨਹੀਂ ਸੀਸ ਜਟਾਨ ਕੇ ਜੂਟ ਸੁਹਾਏ। ਸਾਚ ਕਹੋ ਸੁਨ ਲੈ ਚਿਤ ਦੈ, ਬਿਨ ਦੀਨ ਦਿਆਲ ਕੀ ਸਾਮ ਸਿਧਾਏ।
ਪ੍ਰੀਤ ਕਰੇ ਪ੍ਰਭ ਪਾਇਤ ਹੈ, ਕਿਰਪਾਲ ਨ ਭੀਜਤ ਲਾਂਡ ਕਟਾਏ। ਕਾਗਦ ਦੀਪ ਸਭੈ ਕਰ ਕੈ, ਅਰ ਸਾਤ ਸਮੁੰਦਰਨ ਕੀ ਮਸ ਕੈ ਹੋ। ਕਾਟ ਬਨਸਪਤੀ ਸਗਰੀ, ਲਿਖਬੇ ਹੂੰ ਕੇ ਲੇਖਨ ਕਾਜ ਬਨੈ ਹੋ। ਸਾਰਸੁਤੀ ਬਕਤਾ ਕਰ ਕੈ, ਜੁਗ ਕੋਟ ਗਨੇਸ ਕੈ ਹਾਥ ਲਿਖੈ ਹੋ। ਕਾਲ ਕਿਰਪਾਨ ਬਿਨਾ ਬਿਨਤੀ, ਨਾ ਤਉ ਤੁਮ ਕਉ ਪ੍ਰਭ ਨੈਕ ਰਿਝੈ ਹੋ। ਕਾਗਦ ਦੀਪ ਸਭੈ ਕਰ ਕੈ, ਅਰ ਸਾਤ ਸਮੁੰਦਰਨ ਕੀ ਮਸ ਕੈ ਹੋ। ਕਾਟ ਬਨਸਪਤੀ ਸਗਰੀ, ਲਿਖਬੇ ਹੂੰ ਕੇ ਲੇਖਨ ਕਾਜ ਬਨੈ ਹੋ। ਸਾਰਸੁਤੀ ਬਕਤਾ ਕਰ ਕੈ, ਜੁਗ ਕੋਟ ਗਨੇਸ ਕੈ ਹਾਥ ਲਿਖੈ ਹੋ। ਕਾਲ ਕਿਰਪਾਨ ਬਿਨਾ ਬਿਨਤੀ, ਨਾ ਤਉ ਨਾ ਤਉ ਤੁਮ ਕਉ ਪ੍ਰਭ ਨੈਕ ਰਿਝੈ ਹੋ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਸ੍ਰੀ ਕਾਲ ਜੀ ਕੀ ਉਸਤਤ ਪ੍ਰਿਥਮ ਧਿਆਏ ਸੰਪੂਰਨ ਸੁਭ ਮਸਤ ਅਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।